ਸੁਲਤਾਨਪੁਰ ਵਿਖੇ ਰਹਿੰਦੇ ਸਮੇਂ ਗੁਰੂ ਨਾਨਕ ਜੀ ਨੇ ਕੀਰਤਨ ਦੀ ਰੀਤ ਚਲਾਉਣ ਦੇ ਨਾਲ ਸਤ ਸੰਗਤ ਦੀ ਵੀ ਨੀਂਹ ਰੱਖੀ। ਗੁਰੂ ਜੀ ਸਵੇਰੇ ਜਲਦੀ ਉੱਠ ਜਾਂਦੇ, ਇਸ਼ਨਾਨ ਆਦਿ ਤੋਂ ਵਿਹਲੇ ਹੋ ਕੇ ਕੁਝ ਦੇਰ ਵੇਈ ਦੇ ਕੰਢੇ ਹੀ ਕਰਤਾਰ ਪੁਰਖ ਦਾ ਧਿਆਨ ਸਿਮਰਨ ਕਰਦੇ। ਫਿਰ ਕੀਰਤਨ ਕਰਦੇ, ਭਾਈ ਮਰਦਾਨਾ ਰਬਾਬ ਵਜਾਉਂਦਾ। ਕੀਰਤਨ ਕਰਦੇ ਹੌਲੀ-ਹੌਲੀ ਸੰਗਤ ਜੁੜਨ ਲੱਗ ਪਈ, ਜੋ ਦਿਨ ਬ ਦਿਨ ਵੱਧਦੀ ਚਲੀ ਗਈ। ਕੀਰਤਨ ਤੋਂ ਬਾਅਦ ਗੁਰੂ ਜੀ ਰਾਜ ਦਰਬਾਰ ਵਿੱਚ ਚਲੇ ਜਾਂਦੇ। ਅਗਰ ਕਿਸੇ ਦਾ ਕੋਈ ਕੰਮ ਦਰਬਾਰ ਵਿੱਚ ਰੁਕਿਆ ਹੁੰਦਾ ਤੇ ਗੁਰੂ ਜੀ ਕਰਵਾ ਦਿੰਦੇ। ਜੋ ਕੁਝ ਗੁਰੂ ਜੀ ਆਖਦੇ, ਨਵਾਬ ਦੌਲਤ ਖਾਨ ਉਸ ਤੇ ਮੋਹਰ ਲਗਾ ਦਿੰਦਾ। ਦੋਖੀਆਂ ਦੀ ਸ਼ਿਕਾਇਤਾਂ ਕਰਕੇ ਮੋਦੀਖਾਨੇ ਦੇ ਹਿਸਾਬ ਦੀ ਵਾਰ-ਵਾਰ ਪੜਤਾਲ ਹੋਣ ਕਾਰਨ ਨਾਨਕ ਜੀ ਦੇ ਮਨ ਵਿੱਚ ਉਪਰਾਮਤਾ ਆ ਚੁੱਕੀ ਸੀ। ਆਪ ਨੇ ਨਿਸ਼ਚਾ ਕਰ ਲਿਆ ਕਿ ਹੁਣ ਨੌਕਰੀ ਨਹੀਂ ਕਰਨੀ। ਇਹ ਨਿਰਣਾ ਲੈ ਕੇ ਇੱਕ ਦਿਨ ਵੇਈ ਨਦੀ ਤੇ ਇਸ਼ਨਾਨ ਕਰਨ ਗਏ ਤੇ ਵਾਪਸ ਨਾ ਮੁੜੇ। ਸੰਗੀ ਸਾਥੀ ਨਾਨਕ ਨਾਨਕ ਕਹਿ ਕੇ ਬੁਲਾਉਣ ਲੱਗੇ। ਬੇਬੇ ਨਾਨਕੀ ਅਤੇ ਜੈ ਰਾਮ ਵੀ ਆ ਗਏ। ਨਗਰ ਵਿੱਚ ਰੌਲਾ ਪੈ ਗਿਆ। ਨਵਾਬ ਦੌਲਤ ਖਾਨ ਨੂੰ ਫਿਕਰ ਹੋਣ ਲੱਗ ਪਈ। ਉਸ ਨੇ ਦਰਿਆ ਵਿੱਚ ਜਾਲ ਸੁੱਟਵਾਏ, ਪਰ ਨਾਨਕ ਜੀ ਦਾ ਕੋਈ ਪਤਾ ਨਹੀਂ ਲੱਗਾ। ਪਰ ਬੇਬੇ ਨਾਨਕੀ ਸ਼ਾਂਤ ਸਨ। ਉਹਨਾਂ ਨੂੰ ਵਿਸ਼ਵਾਸ ਸੀ ਕਿ ਨਾਨਕ ਨੂੰ ਕੁਛ ਨਹੀਂ ਹੋ ਸਕਦਾ। ਗੁਰੂ ਨਾਨਕ ਦੇਵ ਜੀ ਦੇ ਗੁੰਮ ਹੋਣ ਨਾਲ ਦੋਖੀਆਂ ਨੂੰ ਹੋਰ ਮੌਕਾ ਮਿਲ ਗਿਆ ਉਹਨਾਂ ਨੂੰ ਬਦਨਾਮ ਕਰਨ ਦਾ। ਉਹਨਾਂ ਨੇ ਫਿਰ ਨਵਾਬ ਨੂੰ ਸ਼ਿਕਾਇਤ ਕੀਤੀ। ਨਵਾਬ ਨੇ ਇੱਕ ਵਾਰੀ ਫਿਰ ਹਿਸਾਬ ਕਿਤਾਬ ਦੀ ਪੜਤਾਲ ਕਰਨ ਦਾ ਹੁਕਮ ਦਿੱਤਾ, ਪਰ ਕੁਝ ਵੀ ਨਹੀਂ ਮਿਲਿਆ। ਦੋਖੀਆਂ ਦੇ ਮੂੰਹ ਬੰਦ ਹੋ ਗਏ। ਬੇਬੇ ਨਾਨਕੀ ਦੇ ਬੋਲ ਸੱਚ ਹੋ ਗਏ। ਤਿੰਨ ਦਿਨ ਬਾਅਦ ਗੁਰੂ ਜੀ ਨਦੀ ਤੋਂ ਬਾਹਰ ਨਿਕਲੇ। ਇਹ ਤਿੰਨ ਦਿਨ ਦਾ ਸਮਾਂ ਗੁਰੂ ਜੀ ਨੇ ਉਸ ਪਾਰਬ੍ਰਹਮ ਪਰਮੇਸ਼ਰ ਦੇ ਦਰਬਾਰ ਵਿੱਚ ਬਿਤਾਏ। ਉਥੋਂ ਪਾਰਬ੍ਰਹਮ ਪਰਮੇਸ਼ਰ ਵੱਲੋਂ ਆਪ ਨੂੰ ਹੁਕਮ ਹੋਇਆ ਕਿ ਨਾਨਕ, ਅਸਾਂ ਤੈਨੂੰ ਆਪਣਾ ਸਰੂਪ ਦਿੱਤਾ ਹੈ, ਗਿਆਨ ਦਿੱਤਾ ਹੈ। ਇਹ ਗਿਆਨ ਇੱਕ ਜਗ੍ਹਾ ਬਹਿ ਕੇ ਵੰਡਣ ਦੀ ਜਗ੍ਹਾ ਇਸ ਗਿਆਨ ਨੂੰ ਸਾਰੇ ਸੰਸਾਰ ਵਿੱਚ ਵੰਡ। ਸਭ ਨੂੰ ਇਸ ਦੀ ਲੋੜ ਹੈ। ਸਾਰੀ ਸ੍ਰਿਸ਼ਟੀ ਵੈਰਾਂ, ਵਿਰੋਧ, ਈਰਖਾ, ਝੂਠ, ਹੰਕਾਰ ਅਤੇ ਪਾਪਾਂ ਦੀ ਅਗਨੀ ਵਿੱਚ ਸੜ ਰਹੀ ਹੈ। ਉਸ ਨੂੰ ਅੰਮ੍ਰਿਤ ਉਪਦੇਸ਼ ਦੇ ਕੇ ਠੰਡ ਪਾਓ ਅਤੇ ਸੰਸਾਰੀ ਜੀਵਾਂ ਨੂੰ ਸੱਚ, ਧਰਮ, ਸੇਵਾ, ਪਿਆਰ ਤੇ ਪਰਉਪਕਾਰ ਵਾਲੀ ਸੁੱਚੀ ਰਹਿਣੀ ਸਿਖਾਓ। ਪੁਰਾਤਨ ਜਨਮ ਸਾਖੀ ਵਿੱਚ ਦਰਜ ਹੈ ਕਿ ਨਾਨਕ ਜੀ ਨੂੰ ਨਿਰੰਕਾਰ ਵੱਲੋਂ ਹੁਕਮ ਹੋਇਆ, ਨਾਨਕ ਜਿਸ ਉੱਪਰ ਤੇਰੀ ਨਦਰ, ਉਸ ਉੱਪਰ ਮੇਰੀ ਨਦਰ। ਮੇਰਾ ਨਾਂ ਪਾਰ ਬ੍ਰਹਮ ਅਤੇ ਤੇਰਾ ਨਾਂ ਗੁਰੂ ਪਰਮੇਸ਼ਰ ਹੈ। ਤਿੰਨ ਦਿਨ ਬਾਅਦ ਜਦ ਵੇਈ ਨਦੀ ਤੋਂ ਗੁਰੂ ਜੀ ਬਾਹਰ ਆਏ ਤਾਂ ਉਹਨਾਂ ਦੇ ਚਿਹਰੇ ਉੱਪਰ ਅਨੋਖਾ ਜਲਾਲ ਸੀ। ਮਸਤਕ ਨੂਰ ਨਾਲ ਭਰਿਆ ਹੋਇਆ ਸੀ। ਨੈਣਾਂ ਵਿੱਚ ਨਾਮ ਦੀ ਖੁਮਾਰੀ ਸੀ। ਜਦੋਂ ਆਪ ਨਗਰ ਪਹੁੰਚੇ ਤਾਂ ਸਾਰੇ ਪਾਸੇ ਉਹਨਾਂ ਦੇ ਆਉਣ ਦੀ ਚਰਚਾ ਹੋਣ ਲੱਗ ਪਈ। ਇਹ ਲੋਕ ਕਹਿਣ ਲੱਗੇ, ਨਾਨਕ ਤਾਂ ਕੁਝ ਹੋਰ ਹੀ ਬਣ ਕੇ ਆ ਗਿਆ ਹੈ। ਡੇਰੇ ਵਿੱਚ ਆ ਕੇ ਕੁਝ ਸਮਾਂ ਬਾਅਦ ਗੁਰੂ ਜੀ ਨੇ ਧਰਮ ਚਰਚਾ ਸ਼ੁਰੂ ਕੀਤੀ ਅਤੇ ਬਚਨ ਕੀਤਾ, ਨਾ ਕੋ ਹਿੰਦੂ ਨਾ ਮੁਸਲਮਾਨ।